ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਫੇਰ ਦੁਬਾਰਾ ਲੈ ਕੇ ਆਏ ਹਾਂ ਗੁਰਪ੍ਰੀਤ ਸਿੰਘ ਘੁੱਗੀ, ਹਾਸਿਆਂ ਦੀ ਪਟਾਰੀ। ਪਤੰਦਰ ਨੇ ਲੋਕਾਂ ਦੇ ਢਿੱਡ ਦੁਖਣ ਲਾ ਤੇ। ਪੂਰੀ ਫੁੱਲ ਕਮੇਡੀ ਲਾਈਵ। ਬਹੁਤ ਸੋਹਣੀ ਕਲਾ ਦਾ ਬਾਦਸ਼ਾਹ, ਹਾਸਿਆਂ ਦਾ ਬਣਜਾਰਾ, ਗੁਰਪ੍ਰੀਤ ਸਿੰਘ ਘੁੱਗੀ।
ਇਹ ਅਸੀਂ ਆਪ ਈ ਜੇਹੜੇ ਆਪ ਇੰਜੋਏ ਕਰ ਲੈਨੇ ਆਂ ਆਪਣੀਆਂ ਗੱਲਾਂ ਤੇ, ਕੌਣ ਕਿਸੇ ਨੂੰ ਹਸਾ ਸਕਦਾ ਏਦਾਂ? ਔਰ ਹਾਸਾ ਤੇ ਦੁਨੀਆ ਦੀ ਹਰ ਗੱਲ 'ਚ ਹੈਗਾ। ਅੱਛਾ, ਕਈ ਲੋਕਾਂ ਦੇ ਚਿਹਰੇ ਤੇ ਹਾਸਾ ਹੁੰਦਾ ਜੇ, ਐਕਸਪ੍ਰੈਸ਼ਨ ਈ ਏਦਾਂ ਦੇ ਹੁੰਦੇ ਨੇ। ਉਹਹ ਵਿਚਾਰਾ ਆਪਣੇ ਵੱਲੋਂ ਉਦਾਸ ਵੀ ਹੋਵੇ ਨਾ, ਤਾਂ ਵੀ ਉਹਦਾ ਮੂੰਹ ਏਦਾਂ ਦਾ ਹੁੰਦਾ। ਏਦਾਂ ਦਾ ਕਈ ਵਾਰੀ ਕਿਸੇ ਦੇ ਘਰ ਅਫਸੋਸ ਤੇ ਵੀ ਜਾਂਦਾ, ਉਹ ਪਤਾ ਲੱਗਾ ਪਾਪਾ ਜੀ ਪੂਰੇ ਹੋ ਗਏ ਨੇ, ਬੜਾ ਦੁੱਖ ਲੱਗਾ ਜੀ। ਉਹ ਕਹਿੰਦੇ, ਦੁੱਖ ਕਾਹਦਾ ਲੱਗਾ, ਜਿੱਦਾਂ ਤੂੰ ਹੱਸਣ ਡਿਆ ਸਾਨੂੰ ਲੱਗਦਾ ਮਾਰਿਆ ਈ ਤੂੰ। ਅੱਛਾ, ਕਿਸੇ ਦਾ ਮੂੰਹ ਰੋਣ ਵਾਲਾ ਈ ਹੁੰਦਾ ਜਮਾਂਦਰੂ ਈ। ਉਹ ਆਪਣੇ ਮੁੰਡੇ ਦੇ ਵਿਆਹ 'ਚ ਵੀ ਏਦਾਂ ਈ ਫਿਰਦਾ ਹੁੰਦਾ। ਉਹਨੂੰ ਲੱਗਦਾ ਜਿੱਦਾਂ ਟੈਨਸ਼ਨ 'ਚ ਈ ਪਿਆ ਹੋਇਆ ਵੀ ਕਾਕੇ ਦੇ ਵਿਆਹ ਤੇ ਖਰਚਾ ਤੇ ਬੜਾ ਹੋਣ ਡਿਆ, ਅਜੇ ਤੱਕ ਪਤਾ ਨਹੀਂ ਲੱਗਾ ਕਾਕਾ ਮੇਰਾ ਆਪਣਾ ਈ ਏ ਕਿ ਨਹੀਂ। ਉਹਦਾ ਮੂੰਹ ਈ ਰੋਣ ਵਾਲਾ ਹੁੰਦਾ। ਪਿੱਛੇ ਜਿਹੇ ਮੇਰੇ ਘਰ ਜਦੋਂ ਬੇਟਾ ਹੋਇਆ ਨਾ ਛੋਟਾ ਜਿਹਾ, ਇੱਕ ਦਿਨ ਇੱਥੇ ਮੈਂ ਵੇਖਿਆ ਨਾ, ਇੱਕ ਭਾਈਆ ਬੈਠਾ ਕਮਾਦ ਦੀ ਰਾਖੀ, ਵੀ ਭਾਈਆ ਕੋਈ ਗੰਨੇ ਨਾ ਭੰਨ ਕੇ ਲੈ ਜਾਏ, ਗੰਨੇ ਨਾ ਤੋੜੇ ਕੋਈ। ਹੁਣ ਭਾਈਆ ਵਿਚਾਰਾ ਬਲਾਈਂਡ ਸੀ, ਉਹਨੂੰ ਦਿਸਦਾ ਨਹੀਂ ਸੀ, ਉਹਨੂੰ ਗੰਨੇ ਭੰਨਣ ਦੀ ਆਵਾਜ਼ ਆਉਂਦੀ ਸੀ, ਕੋਈ ਆਉਂਦਾ ਤੇ ਗੰਨਾ ਤੋੜ ਕੇ ਲੈ ਜਾਂਦਾ। ਹੁਣ ਉਹਨੇ ਦਬਕਾ ਮਾਰਨਾ ਸੀ, ਪਤਾ ਉਹਨੂੰ ਹੈ ਨਹੀਂ ਸੀ ਬੰਦਾ ਤੋੜਦਾ ਕਿ ਜਨਾਨੀ। ਹੁਣ ਦਬਕਾ ਕੀ ਮਾਰੇ ਵਿਚਾਰਾ, ਉਹਨੂੰ ਇਹ ਵੀ ਸੀ ਵੀ ਅਗਲੇ ਨੂੰ ਪਤਾ ਵੀ ਨਾ ਲੱਗੇ ਵੀ ਮੈਨੂੰ ਦਿਸਦਾ ਨਹੀਂ। ਉਹਨੇ ਫਿਰ ਬੜੇ ਹਿਸਾਬ ਜਿਹੇ ਨਾਲ ਦਬਕਾ ਮਾਰਿਆ।
ਕਹਿੰਦਾ, ਕਿਹੜੀ ਆ, ਕਿਹੜਾ ਆਉਂਦੀ ਆ, ਗੰਨਾ ਭੰਨ ਕੇ ਚਲਾ ਜਾਂਦਾ। ਮਾਰੂੰ ਗੁੱਤਣੀ ਤੋਂ ਘੁਮਾ ਕੇ, ਪੱਗ ਲੱਥ ਕੇ ਉਹ ਜਾਊ।
ਉਹਨੇ ਗੋਲ ਮੋਲ ਜਿਹਾ ਈ ਦਬਕਾ ਮਾਰਤਾ। ਫਿਰ ਉਹ ਜਿਹੜੀ ਖੁਸਰਾ ਸੀਗਾ ਨਾ, ਉਹ ਨੱਚਦੀ ਨੱਚਦੀ ਆਉਂਦਾ ਸੀ, ਸਾਰਿਆਂ ਕੋਲੋਂ ਵੇਲ ਫੜ ਕੇ ਨਿਕਲ ਜਾਂਦਾ ਸੀ। ਉਹ ਜਦੋਂ ਸਾਰੇ ਕੋਈ 50 ਫੜਾ, ਕੋਈ 100 ਫੜਾ, ਉਹਨੂੰ ਮੇਰੇ ਡੈਡੀ ਕੋਲੋਂ ਬੜੀ ਉਮੀਦ ਸੀ ਵੀ ਮੁੰਡੇ ਦਾ ਦਾਦਾ ਏ ਤੇ ਇਹਨੇ 2100 ਤੋਂ ਘੱਟ ਵੇਲ ਨਹੀਂ ਕਰਾਉਣੀ। ਉਹ ਬਾਰ-ਬਾਰ ਗੇੜਾ ਦੇ ਕੇ, ਦਿਆਂ ਲਾਲ ਵੇ ਲੋਰੀਆਂ ਲੈ ਕਰਮਾਂ ਵਾਲੇ, ਮੇਰੇ ਡੈਡੀ ਦੇ ਢਿੱਡ ਤੇ ਮਾੜਾ ਜਿਹਾ ਠੂੰਗਾ ਮਾਰ ਜਿਆ ਕਰੇ ਵੀ ਭਾਈਆ ਕੱਢ ਵੇਲ। ਡੈਡੀ ਸਮਝ ਗਏ ਵੀ ਇਹਨੇ ਵੇਲ ਲਏ ਬਿਨਾਂ ਮੁੜਨਾ ਨਹੀਂ। ਡੈਡੀ ਪਜਾਮਾ ਬਨੈਣ ਪਾ ਕੇ ਬੈਠੇ ਸੀ, ਇੱਧਰੋਂ ਕੱਢੇ 174 ਕੁ ਰੁਪਈਏ, ਇੱਧਰੋਂ ਨਿਕਲ ਆਏ 82 ਕੁ, ਇੱਧਰੋਂ ਨਿਕਲ ਆਏ, ਉੱਪਰਲੀ ਜੇਬ ਚੋਂ ਕਿਤੇ ਨਿਕਲ ਆਏ ਥੋੜ੍ਹੇ ਜਿਹੇ। ਉਹ ਗਿਣ ਗਿਣਾ ਕੇ 380 ਕੁ ਰੁਪਈਏ ਬਣੇ। ਉਹ ਜਦੋਂ ਨੱਚਦੀ ਨੱਚਦੀ ਮੇਰੇ ਡੈਡੀ ਕੋਲ ਹੁਣ ਆਇਆ ਨਾ, ਤੇ ਮੇਰੇ ਡੈਡੀ ਨੂੰ ਫੜਾਤੇ ਸਾਰੇ। ਉਹਨੇ ਨੱਚਦੀ ਨੱਚਦੀ ਨੇ ਪੈਸੇ ਗਿਣ ਲਏ। ਉਹਨੂੰ ਉਮੀਦ ਸੀ 2100 ਦੀ ਵੇਲ ਕਰਾਉਣੀ ਭਾਈਏ ਨੇ, ਤੇ ਕਰਾਈ ਡੈਡੀ ਨੇ 380 ਦੀ। ਉਹ ਗੇੜਾ ਜਿਹਾ ਦੇ ਕੇ ਨਾ ਜਦੋਂ ਗਿਣ ਲਏ, ਉਹਨੂੰ ਅੱਧ 'ਚ ਈ ਗੁੱਸਾ ਚੜ੍ਹ ਗਿਆ ਵੀ ਵੇਲ ਗਲਤ ਆ ਗਈ ਏ। ਤੇ ਗੇੜਾ ਦੇ ਕੇ ਦੁਬਾਰਾ ਮੇਰੇ ਡੈਡੀ ਕੋਲ ਆਈ ਨਾ ਜਦੋਂ, ਤੇ ਮੇਰੇ ਡੈਡੀ ਦੇ ਮੂੰਹ ਤੇ ਮਾਰੇ 380 ਰੁਪਈਏ।
ਦੰਦ ਲਵਾ ਲਈਂ।
ਸੋ ਹਾਸਾ ਮੈਂ ਕਿਹਾ ਸਾਡੇ ਨਾਲ ਹੀ ਜੰਮ ਪੈਂਦਾ, ਕਿਤੋਂ ਲੈਣ ਨਹੀਂ ਜਾਣਾ ਪੈਂਦਾ। ਮੈਨੂੰ ਗੱਲ ਚੇਤਾ ਆ ਗਈ ਥੰਦਲ ਸਾਹਿਬ। ਪਹਿਲੇ ਦੱਸੋ ਖੰਨਾ ਸਾਹਿਬ ਕਿੱਥੇ ਬੈਠੇ ਨੇ? ਮੈਨੂੰ ਦਿਸ ਕਿਉਂ ਨਹੀਂ ਰਹੇ? ਚਲੇ ਗਏ ਜੀ? ਕਿਉਂਕਿ ਅੰਨ੍ਹਾ ਕੀਤਾ ਪਿਆ ਮੈਨੂੰ, ਸਾਹਮਣੇ ਬੱਤੀ ਨੇ, ਦਿਸਦਾ ਹੀ ਨਹੀਂ ਪਿਆ ਮੈਨੂੰ। ਥੰਦਲ ਸਾਹਿਬ, ਮੈਂ ਜ਼ਿਕਰ ਕਰ ਰਿਹਾ ਸੀ ਜੀ ਕਿ ਮਾਝਾ, ਮਾਲਵਾ, ਦੁਆਬਾ, ਸਾਡੇ ਤਿੰਨ ਰੀਜਨ ਨੇ, ਮਿਲ ਕੇ ਪੰਜਾਬ ਬਣਦਾ, ਪਰ ਸਾਰਿਆਂ ਦਾ ਕਲਚਰ ਆਪੋ ਆਪਣਾ ਹੁੰਦਾ, ਆਪੋ ਆਪਣੀਆਂ ਪ੍ਰੈਫਰੈਂਸਿਸ ਹੁੰਦੀਆਂ ਹਰ ਇਲਾਕੇ ਦੀਆਂ, ਰੁਝਾਨ ਹੁੰਦੇ ਨੇ ਆਪੋ ਆਪਣੇ ਇਲਾਕੇ ਦੇ। ਦੁਆਬਾ 125 ਸਾਲ ਪਹਿਲੋਂ ਬਾਹਰ ਚਲਾ ਗਿਆ ਸੀ, ਜਲਦੀ ਤਰੱਕੀ ਕਰ ਗਿਆ। ਮਾਲਵੇ ਦਾ ਹੋਰ ਹਿਸਾਬ ਹੈ। ਸਾਡਾ ਗੁਰਦਾਸਪੁਰ, ਅੰਮ੍ਰਿਤਸਰ ਵਿਚਾਰਾ ਮਾਰ ਥੱਲੇ ਹੀ ਰਿਹਾ। ਇੱਥੇ ਸਾਡੇ ਲੋਕਾਂ ਦੇ ਸੁਭਾਅ ਹੋਰ ਨੇ। ਮੈਂ ਇੱਕ ਗੱਲ ਸੁਣਾਉਣਾ ਨਾ ਵੀ ਦੁਆਬੇ ਦੇ ਕਿਸੇ ਬਜ਼ੁਰਗ ਨੂੰ ਪੁੱਛੋ ਨਾ ਵੀ ਮੁੰਡੇ ਕੀ ਕਰਦੇ ਨੇ।
ਕਹਿੰਦਾ ਬੜਾ ਤਾਂ ਅਮਰੀਕੇ ਆ, ਵਿਚਾਰਲਾ ਕੈਨੇਡੇ ਹੁੰਦਾ ਤੇ ਛੋਟਾ ਇੰਗਲੈਂਡ ਮੰਗਿਆ, ਉਹ ਵੀ ਗਿਆ ਹੀ ਸਮਝੋ।
ਇਹੋ ਹੀ ਮੈਂ ਕਿਹਾ ਮਾਲਵੇ ਚ ਆ ਜਾਓ, ਉਹਨੂੰ ਪੁੱਛੋ, ਭਾਈਆ ਜੀ ਮੁੰਡੇ ਕੀ ਕਰਦੇ ਨੇ?
ਇਹਦਾ ਵੱਡਾ ਤਾਂ ਭੁੱਕੀ ਚ ਅੰਦਰ ਹੋਇਆ, ਵਿਚਾਰਲੇ ਦੇ ਹੱਡਾਂ 'ਚ ਫੀਮ ਬਹਿ ਗਈ, ਸਹੁਰਾ ਮੰਜੇ ਤੇ ਨਹੀਂ ਉੱਠਦਾ, ਤੇ ਸਭ ਤੋਂ ਛੋਟਾ ਕਦੇ ਘਰੇ ਨਹੀਂ ਵੜਿਆ।
ਹੁਣ ਮੈਂ ਕਿਹਾ ਸਾਡੇ ਵਾਲੇ ਪਾਸੇ ਆ ਜਾਓ, ਮੇਰੇ ਤੇ ਪ੍ਰੀਤ ਹਰਪਾਲ ਦੇ ਪਿੰਡਾਂ ਵੱਲ, ਗੁਰਦਾਸਪੁਰ, ਅੰਮ੍ਰਿਤਸਰ ਬਾਰਡਰ ਏਰੀਆ, ਉੱਥੇ ਪੁੱਛੋ, ਭਾਊ ਜੀ ਮੁੰਡੇ ਕੀ ਕਰਦੇ ਨੇ?
ਆਂਹਦਾ ਵੱਡਾ ਬਾਰਡਰ ਟੱਪ ਗਿਆ ਤੇ ਵਿਚਕਾਰਲਾ ਬੰਦਾ ਮਾਰ ਕੇ ਅੰਦਰ ਹੋਇਆ ਤੇ ਨਿੱਕਾ ਕਿਸੇ ਦੀ ਬੁੱਢੀ ਕੱਢ ਕੇ ਲੈ ਗਿਆ ਕੀ।
ਅਜੇ ਥੱਲੇ ਹੀ ਹੋਏ ਨੇ, ਪਿੱਛੋਂ ਕਿਸੇ ਦੀ ਜੇਬ ਚੋਂ ਮੋਬਾਈਲ ਬੋਲ ਪਿਆ, ਚੱਕ ਲਓ ਰੱਬ ਦਾ ਨਾਂ ਲੈ ਕੇ, ਰੰਨ ਬੋਤਲ ਵਰਗੀ। ਉਹ ਮਾਈ ਉੱਠ ਕੇ ਨਾ ਬਹਿ ਗਈ, ਕਹਿੰਦੀ ਸ਼ੁਕਰ ਹੈ 95 ਦੀ ਹੋ ਕੇ ਸਹੀ, ਕਦਰ ਤੇ ਪਈ। ਬੜੇ ਕਪੱਤੇ ਜਿਹੇ ਮੋਬਾਈਲ। ਇਹ ਨਹੀਂ ਲਿਹਾਜ਼ ਕਰਦੇ ਕਿੱਥੇ ਬੋਲਣਾ, ਕਿੱਥੇ ਨਹੀਂ ਬੋਲਣਾ। ਕਿਸੇ ਦੇ ਸੰਸਕਾਰ ਤੇ ਗਏ ਹੁੰਦੇ ਆ ਆਪਾਂ ਸਾਰੇ ਹੀ, ਸੰਸਕਾਰ ਤੇ ਗਏ ਹੁੰਦੇ ਨੇ, ਬੰਦਾ ਵਿਚਾਰਾ ਚਿਖਾ 'ਚ ਪਾਇਆ, ਉਧਰ ਅਰਦਾਸ ਹੋਈ ਹੈ, ਭਾਈ ਜੀ ਅਰਦਾਸ ਕਰਨ ਡਏ ਨੇ, ਪਿਨ ਡ੍ਰੌਪ ਸਾਇਲੈਂਸ। ਜਦੋਂ ਕਹਿ ਰਹੇ ਹੁੰਦੇ ਜੀ ਅਗਨੀ ਦਿਖਾਓ ਜੀ, ਅਗਨੀ ਦਿਖਾਓ, ਸਾਰੇ ਤਿਆਰ ਬੈਠੇ ਨੇ, ਜਨਾਨੀਆਂ ਨੇ ਹੱਥ ਇੱਥੇ ਲਿਆਂਦੇ ਨੇ ਵੀ ਜਿੱਦਾਂ ਹੀ ਅੱਗ ਲਾਉਣੀ ਨਾਲ ਹੀ ਦੁਹੱਥੜ ਮਾਰਨੀ ਹੈ। ਉਧਰ ਬੰਦੇ ਵੀ ਵਿਚਾਰੇ ਤਿਆਰ ਬੈਠੇ ਨੇ, ਅੱਥਰੂ ਇੱਥੇ ਰੋਕ ਕੇ ਵੀ ਰੋਣਾ ਜਦੋਂ ਬਾਪੂ ਨੂੰ ਅੱਗ ਵਿਖਾਈ। ਉਧਰ ਮਾਹੌਲ ਸੰਜੀਦਾ ਹੋਇਆ ਹੁੰਦਾ, ਉਧਰ ਅੱਗ ਵਿਖਾਉਣ ਲੱਗਦੇ ਨੇ, ਪਿੱਛੋਂ ਕਿਸੇ ਦੀ ਜੇਬ ਚੋਂ
ਤਰਾ ਤਰ ਤਾਂ ਤਰ ਤਾਂ ਤਰ ਤਾਂ ਤਰਾ ਤਾਂ ਤਰਾ ਰਾ।
ਮੁਰਦਾ ਉੱਠ ਕੇ ਬਹਿ ਜਾਂਦਾ, ਕਿਹਨੂੰ ਚਾਅ ਚੜ੍ਹਿਆ ਮੇਰੇ ਮਰਨ ਦਾ? ਚੰਗੇ ਭਲੇ ਆਪਣੀਆਂ ਨਾ ਸਹੇਲੀਆਂ ਨਾਲ ਗੱਲ ਕਰਦੇ ਹੋਣਗੇ, ਸਹੇਲੀ ਨਾਲ ਗੱਲ ਕਰਦੇ ਹੁੰਦੇ ਨੇ, ਵਿੱਚੇ ਮੈਂ ਵੀ, ਗੁੱਸਾ ਨਾ ਕਰਿਓ, ਵਿੱਚੋਂ ਵਾਈਫ ਦਾ ਫੋਨ ਆ ਜਾਂਦਾ, ਤੇਵਰ ਕਿੱਦਾਂ ਬਦਲਦੇ ਨੇ, ਚੰਗੇ ਭਲੇ ਲੱਗੇ ਹੁੰਦੇ ਗੱਲ ਕਰਨ, Yeah, I told you. Well, no, no, not at all, not at all. ਨਾਲ ਹੀ ਫਿਰ ਜਿੱਦਾਂ ਗਿੱਲਾ ਕੁੱਕੜ ਗੋਹੇ ਤੇ ਫਿਰਦਾ, ਇਦਾਂ ਚਾਲ ਹੋਈ ਹੁੰਦੀ ਇਹਨਾਂ ਦੀ। When? No, sweetie, no.
ਨਹੀਂ, ਨਹੀਂ, ਮੈਂ ਤੈਨੂੰ ਦੱਸਿਆ ਤੇ ਸੀ। ਪਾਗਲ ਹੋ ਗਈ, ਤੈਨੂੰ ਪਤਾ ਨਹੀਂ ਯਾ। ਹਾਂ, ਅੱਛਾ, ਮੇਰੀ ਕਾਲ ਆ ਰਹੀ ਵਿੱਚੋਂ ਇੱਕ ਜ਼ਰੂਰੀ, ਹੋਲਡ ਕਰੀਂ ਜ਼ਰਾ। Yes, yes, I will call you, I will call you, I will call you, sweetie. ਹਾਂ, ਆ ਜਾਵਾਂਗਾ 8 ਵਜੇ। ਉਹ ਯਾਰ, ਹੁਣ ਮੈਂ ਲਿਖ ਕੇ ਦੇ ਰਿਹਾ ਤੈਨੂੰ। ਅਜੇ ਆ ਜਾਵਾਂਗਾ ਨਾ, 8 ਵਜੇ ਆਇਆ, ਤੈਨੂੰ ਦੱਸਿਆ ਨਾ। ਉਹ ਯਾਰ, ਮੈਂ ਭਿੰਡੀ ਮੈਂ ਲੈ ਕੇ ਆਣੀ ਹੈ? ਹਾਂ। ਆ ਜਾ, ਚੱਲ ਲੈ ਆਵਾਂਗਾ ਭਿੰਡੀ ਯਾਰ। ਤੇ ਜਿਹੜੀ ਗਲੈਕੋਟਿਨ ਲਿਆਂਦੀ ਸੀ, ਉਹ ਕਿੰਨੇ ਤੋੜੀ ਹੈ? ਇਹ ਫ੍ਰੀ ਆਂਦੀ ਗਲੈਕੋਟਿਨ? ਲੈ ਆਵਾਂਗਾ। ਓਏ ਓਕੇ ਯਾਰ।
ਨਹੀਂ, ਤੈਨੂੰ ਦੱਸਿਆ ਸੀ ਨਾ ਥੋੜ੍ਹਾ ਜਿਹਾ ਉਧਰ। ਹਾਂਜੀ, ਹਾਂਜੀ।
ਇਹ ਬੰਦਿਆਂ ਦੀਆਂ ਕਰਤੂਤਾਂ ਜੇ। ਇੱਕੋ ਪੰਜਾਬੀ ਨੇ ਜਿਹਨੇ ਹਰ ਗੱਲ ਤੇ ਹੱਸ ਲੈਂਦੇ ਨੇ, ਜਿਹੜੇ ਆਪਣੇ ਆਪ ਤੇ ਵੀ ਹੱਸ ਲੈਂਦੇ ਨੇ, ਆਪਣੇ ਲਤੀਫੇ ਆਪ ਹੀ ਸੁਣਾ ਲੈਂਦੇ ਨੇ। ਆਪਣੇ ਚੁਟਕਲੇ ਆਪ ਸੁਣਾਉਣੇ ਬੜੇ ਔਖੇ ਹੁੰਦੇ ਜੇ। ਇੱਕ ਵਾਰੀ ਏਦਾਂ ਹੀ ਮਹਿਫਲ ਲੱਗੀ ਹੋਈ, ਹੋਰ ਸਟੇਟਾਂ ਤੋਂ ਵੀ ਲੋਕ ਆਏ, ਜੋਕ ਚੱਲ ਰਹੇ ਸੀ, ਚੁਟਕਲੇ ਚੱਲ ਰਹੇ ਸੀ। ਜਿਹੜਾ ਉੱਠਦਾ ਸੀ ਕਹਿੰਦਾ, "ਲਓ ਜੀ, ਇੱਕ ਵਾਰੀ ਦੋ ਸਰਦਾਰ ਹੁੰਦੇ ਆ।" ਇੱਧਰ ਵਾਲਾ ਉੱਠਿਆ, ਕਹਿੰਦਾ, "ਲਓ ਜੀ, ਇੱਕ ਵਾਰੀ ਤਿੰਨ ਸਰਦਾਰ ਜਾ ਰਹੇ ਸੀ।" ਇੱਧਰ ਵਾਲਾ ਕਹਿੰਦਾ, "ਜੀ, ਇੱਕ ਸਰਦਾਰ ਤੇ ਸਰਦਾਰਨੀ ਸੀ।" ਇੱਧਰ ਵਾਲਾ ਉੱਠਿਆ, ਕਹਿੰਦਾ, "ਜੀ, ਦੋ ਸਰਦਾਰ ਸੀ, ਤਿੰਨ ਸਰਦਾਰ, ਇੱਕ ਸਰਦਾਰ, ਸਰਦਾਰ ਗੱਡੀ 'ਚ ਜਾ ਰਹੇ, ਸਰਦਾਰ ਪੈਦਲ ਜਾ ਰਹੇ, ਸਰਦਾਰ ਉੱਧਰੋਂ ਆ ਰਹੇ, ਸਰਦਾਰ।" ਜਿਹੜਾ ਉੱਠੇ ਇਹੀ ਜੋਕ ਸੁਣਾ ਰਹੇ ਸੀ। ਇੱਕ ਵਿਚਾਰਾ ਜੈਂਟਲਮੈਨ ਬੈਠਾ ਸੀ ਦਿੱਲੀ ਦਾ, ਉਹਨੂੰ ਲੱਗਾ ਵੀ ਇੱਕ ਸਰਦਾਰ ਜੀ ਵੀ ਵਿੱਚ ਬੈਠੇ ਆ, ਇਹਨਾਂ ਨੂੰ ਬੁਰਾ ਲੱਗ ਰਿਹਾ ਹੋਣਾ ਯਾਰ, ਸਾਰੇ ਸਰਦਾਰ ਜੀ ਦੇ ਜੋਕ ਸੁਣਾ ਰਹੇ, ਮੈਂ ਨਹੀਂ ਸੁਣਾਣਾ ਹੁਣ ਸਰਦਾਰ ਜੀ ਦਾ ਜੋਕ। ਜਦੋਂ ਮੇਰੀ ਵਾਰੀ ਆਈ, ਜਦੋਂ ਉਹਨੂੰ ਕਿਹਾ ਨਾ ਤੁਸੀਂ ਸੁਣਾਓ, ਉੱਠ ਕੇ ਕਹਿੰਦਾ, "ਹੁਜ਼ੂਰ, ਇੱਕ ਵਾਰੀ ਇੱਕ ਮੌਲਵੀ ਸਾਹਿਬ ਹੁੰਦੇ ਆ।" ਇੱਧਰੋਂ ਸਰਦਾਰ ਉੱਠਿਆ, ਜਾ ਕੇ ਫਾੜ ਕਰਦਾ ਲੱਪੜ ਮਾਰਿਆ, ਕਹਿੰਦਾ, "ਮੌਲਵੀ ਕਿਉਂ ਹੈ, ਸਰਦਾਰ ਮਰ ਗਏ ਨੇ?" ਅੰਗਰੇਜ਼ਾਂ ਦੇ ਉੱਥੇ, ਮੈਂ ਫਿਲਮਾਂ ਦੇ ਵਿੱਚ ਵੀ ਤੁਸੀਂ ਸੀਨ ਦੇਖੇ ਹੋਣੇ ਨੇ, ਉੱਥੇ ਅੰਗਰੇਜ਼ ਨੇ ਮਰਨਾ ਵੀ ਹੋਵੇ ਨਾ, ਤੇ ਗੋਲੀ ਮਾਰਨ ਲੱਗਿਆਂ ਵੀ ਪਹਿਲੋਂ ਉੱਤੇ ਸਾਇਲੈਂਸਰ ਲਾ ਲੈਂਦੇ ਵੀ ਗੁਆਂਢੀ ਨਾ ਉੱਠਣ। ਇੰਨੀ ਕੁ ਆਵਾਜ਼ ਆਂਦੀ ਹੈ ਤੇ ਮਰਨ ਵਾਲਾ ਵੀ ਕਹਿੰਦਾ, "ਯਾਰ, ਗੁਆਂਢੀਆਂ ਨੂੰ ਡਿਸਟਰਬ ਨਹੀਂ ਕਰਨਾ।" ਆਹ ਇੰਨਾ ਕੁ ਕਰਕੇ ਮਰ ਜਾਂਦਾ ਹੈ ਵੀ ਗੁਆਂਢੀ ਡਿਸਟਰਬ ਨਾ ਹੋਣ। ਅੰਗਰੇਜ਼ ਇੰਨਾ ਸੋਚਦੇ ਨੇ। ਤੇ ਇੱਥੇ ਸਵੇਰੇ ਸਵੇਰੇ ਪੂਰੇ ਮੁਹੱਲੇ ਦੀ ਜਾਨ ਨਿਕਲੀ ਹੁੰਦੀ, 5:30 ਵਜੇ ਸਾਰੇ ਉੱਠ ਕੇ ਬਹਿ ਜਾਂਦੇ ਨੇ, ਆਵਾਜ਼ਾਂ ਆ ਰਹੀਆਂ ਜਿੱਦਾਂ ਕੋਈ ਮਰ ਰਿਹਾ, ਉੱਚੀ ਉੱਚੀ ਆਵਾਜ਼ਾਂ ਆ ਰਹੀਆਂ, ਸ਼ਾਇਦ ਕਿਸੇ ਦੀ ਜਾਨ ਨਿਕਲ ਰਹੀ ਹੈ। ਬਾਅਦ 'ਚ ਪਤਾ ਲੱਗਦਾ ਕੁਝ ਨਹੀਂ ਹੋਇਆ, ਸੰਧੂ ਸਾਹਿਬ ਬਰਸ਼ ਕਰ ਰਹੇ ਨੇ। ਪੂਰੇ ਮੁਹੱਲੇ ਦੀ ਜਾਨ ਕੱਢੀ ਹੁੰਦੀ। ਸੋ ਇਹ ਪੰਜਾਬੀਆਂ ਦੀ ਖੂਬੀ ਹੈ। ਸੋ ਮੈਂ ਤਾਂ ਆਪਣੇ ਸਕੂਲ ਦੀ ਗੱਲ ਕੀਤੀ, ਸਕੂਲ ਦਾ ਵੀ ਦੱਸਾਂਗਾ, ਕਿਉਂਕਿ ਅੱਜ ਕੱਲ੍ਹ ਅਲਟਰਾ ਮਾਡਰਨ ਬੱਚੇ ਨੇ, ਅਲਟਰਾ ਮਾਡਰਨ ਸਕੂਲ ਨੇ, ਅਲਟਰਾ ਮਾਡਰਨ ਕਲਾਸਰੂਮ ਨੇ, ਅਲਟਰਾ ਮਾਡਰਨ ਬੱਸਿਸ ਲੈਣ ਆਉਂਦੀਆਂ ਉਹਨਾਂ ਨੂੰ। ਅਸੀਂ ਪਿੰਡ ਪੜ੍ਹੇ ਹਾਂ ਜੀ, ਕਿਉਂਕਿ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਹਾਂ, ਬਾਰਡਰ ਏਰੀਏ ਤੇ ਪਿੰਡ ਆ ਸਾਡੇ। Thank you ਜੀ, thank you. Gurdaspur ਵਾਲੇ ਇੱਧਰ ਬੈਠੇ, ਇਹਦਾ ਮਤਲਬ ਹੈ ਜੀ। ਤੇ ਇਹਨਾਂ ਦੀ ਭਾਸ਼ਾ, ਅਸੀਂ ਗੁਰਦਾਸਪੁਰੀਏ ਆਂ ਭਾਊ।
ਸੋ ਅਸੀਂ ਪਿੰਡ ਦੇ, ਸਾਡੇ ਸਕੂਲ ਦੀ ਬਿਲਡਿੰਗ ਨਹੀਂ ਸੀ ਹੁੰਦੀ ਸਾਡੇ ਪਿੰਡ। ਸਾਡਾ ਸਕੂਲ ਲੱਗਦਾ ਹੁੰਦਾ ਸੀ ਸ਼ਮਸ਼ਾਨ ਘਾਟ 'ਚ। ਕਿਸੇ ਦਾ ਸੰਸਕਾਰ ਹੋਣਾ, ਸਾਨੂੰ ਛੁੱਟੀ ਹੋ ਜਾਣੀ। ਕਲਾਸਾਂ ਵੀ ਲੱਗਦੀਆਂ ਹੁੰਦੀਆਂ ਸੀ, ਪੰਜਵੀਂ ਬੋਹੜ ਥੱਲੇ, ਚੌਥੀ ਪਿੱਪਲ ਥੱਲੇ, ਤੀਜੀ ਸਫੈਦੇ ਥੱਲੇ। ਉੱਥੇ ਕਿਸੇ ਦਾ ਸੰਸਕਾਰ ਹੋਣਾ, ਸਾਨੂੰ ਛੁੱਟੀ ਹੋ ਜਾਣੀ। ਸੋ ਪਿੰਡ 'ਚ ਕਿਸੇ ਦਾ ਬੁੱਢਾ ਮਰ ਜਾਣਾ, ਸਾਨੂੰ ਚਾਅ ਚੜ੍ਹ ਜਾਣੇ ਵੀ ਲਓ ਜੀ ਛੁੱਟੀ ਹੋ ਗਈ। ਇੱਕ ਦਿਨ ਇਦਾਂ ਹੀ ਮੈਂ ਤੇ ਮੇਰਾ ਦੋਸਤ ਅਸੀਂ ਸਕੂਲ ਜਾ ਰਹੇ ਹਾਂ, ਸਾਹਮਣੇ ਵੇਖਿਆ 95-95 ਸਾਲ ਦੇ ਦੋ ਬੁੱਢੇ ਬੈਠੇ। ਤੇ ਮੇਰੇ ਨਾਲ ਦਾ ਕਹਿੰਦਾ, "ਘੁੱਗੀ।" ਮੈਂ ਕਿਹਾ, "ਹਾਂ।" ਕਹਿੰਦਾ, "ਆਹ ਵੇਖੋ ਆਪਣੀਆਂ ਦੋ ਛੁੱਟੀਆਂ ਬੈਠੀਆਂ।" ਸੋ ਉਦਾਂ ਦੇ ਸਕੂਲ ਹੁੰਦੇ ਸੀ ਸਾਡੇ, ਉਦਾਂ ਦੀ ਪੜ੍ਹਾਈ ਹੁੰਦੀ ਸੀ। ਸਾਡੇ ਇੱਕ ਦਿਨ ਪੰਜਾਬੀ ਵਾਲੇ ਟੀਚਰ ਨੇ ਮੈਨੂੰ ਕਿਹਾ ਕਿ ਸਾਡੀ ਕਾਰ ਯਾਤਰਾ, ਕਾਰ ਯਾਤਰਾ ਤੇ ਐਸੇ ਲਿਖੋ ਪੰਜਾਬੀ 'ਚ, ਔਰ 500 ਸ਼ਬਦਾਂ ਦਾ ਹੋਣਾ ਚਾਹੀਦਾ, 500 ਵਰਡਸ, ਮੇਰੀ ਕਾਰ ਯਾਤਰਾ। ਤੇ ਕਾਰ ਅਸੀਂ ਦੇਖੀ ਕਦੀ ਨਹੀਂ ਸੀ, ਸਾਨੂੰ ਕਿ ਸਾਡੇ ਪਿੰਡ ਨਹੀਂ ਸੀ ਕਾਰ ਕਦੀ ਆਈ, ਤੇ ਯਾਤਰਾ ਕਿੱਥੋਂ ਕਰ ਲੈਣੀ ਸੀ ਅਸੀਂ? ਮੈਂ ਪਰੇਸ਼ਾਨ ਹੋ ਗਿਆ ਕੀ ਲਿਖਾਂ, ਪਰ ਜੇ ਨਹੀਂ ਲਿਖਦਾ ਤੇ ਨੰਬਰ ਕੱਟੇ ਜਾਣੇ ਸੀ। ਮੈਨੂੰ ਕਾਰ ਦਾ ਇੰਟੀਰੀਅਰ ਹੀ ਨਹੀਂ ਪਤਾ, ਅੰਦਰ ਲੱਗਾ ਕੀ ਕੀ ਹੁੰਦਾ ਹੈ, ਤੇ ਮੈਂ ਕਾਰ ਤੇ ਕੀ ਲਿਖਾਂ? ਪਰ ਲਿਖਣ ਲੱਗ ਪਿਆ। ਮੈਂ ਕਿਹਾ ਜੀ, ਮੈਂ, ਮੇਰੇ ਪਾਪਾ, ਮੰਮੀ ਤੇ ਮੇਰੇ ਦੋਨੋਂ ਭਰਾ, ਅਸੀਂ ਪੰਜ ਜਾਣੇ ਪਾਪਾ ਦੀ ਨਵੀਂ ਕਾਰ ਤੇ ਯਾਤਰਾ ਵਾਸਤੇ ਨਿਕਲੇ। ਮੈਂ ਗਿਣ ਲਿਆ, 36 ਵਰਡਸ ਹੋ ਗਏ ਸੀ। ਮੈਂ ਕਿਹਾ ਸ਼ੁਕਰ ਹੈ। ਅਜੇ ਅਸੀਂ ਘਰੋਂ ਬਾਹਰ ਨਿਕਲੇ ਹੀ ਸਾਂ ਕਿ ਕਿਸੇ ਨੇ ਆਪਣਾ ਟੁੱਟਾ ਜਿਹਾ ਸਕੂਟਰ ਲਿਆ ਕੇ ਮੇਰੇ ਡੈਡੀ ਦੀ ਨਵੀਂ ਕਾਰ ਵਿੱਚ ਠੋਕ ਦਿੱਤਾ। ਮੈਂ ਗਿਣ ਲਿਆ, 50 ਵਰਡਸ ਹੋ ਗਏ, 50। ਮੈਂ ਅੱਗੇ ਲਿਖ ਦਿੱਤਾ, ਉਸ ਤੋਂ ਬਾਅਦ ਮੇਰੇ ਡੈਡੀ ਨੇ ਜਿਹੜੇ 450 ਵਰਡਸ ਸਕੂਟਰ ਵਾਲੇ ਨੂੰ ਕਹੇ, ਉਹ ਲਿਖੇ ਨਹੀਂ ਜਾ ਸਕਦੇ। ਪੰਜਾਬੀਆਂ ਨੂੰ ਮੁੱਛ ਰੱਖਣ ਦਾ ਬੜਾ ਸ਼ੌਂਕ ਹੁੰਦਾ, ਖੜ੍ਹੀ ਮੁੱਛ ਰੱਖਣ ਦਾ। ਅੱਛਾ, ਇਹਨਾਂ ਦੀ ਖੂਬੀ ਹੈ, ਹੋਰ ਕੋਈ ਵੇਖੇ ਨਾ ਵੇਖੇ, ਆਪਣੀ ਮੁੱਛ ਆਪ ਹੀ ਵੇਖ ਕੇ ਖੁਸ਼ ਹੋਈ ਜਾਣਗੇ। ਇੰਨੇ ਖੁਸ਼ ਹੋਣਗੇ ਵੱਟ ਚਾੜ੍ਹ ਚਾੜ੍ਹ ਕੇ ਵੀ ਦੱਸ ਕੀ ਕੱਢਣਾ ਇਹਦੇ ਚੋਂ, ਹੁਣ ਸਵੇਰ ਦਾ ਲੱਗਾ ਵੱਟ ਚਾੜ੍ਹਨ ਇਹਨੂੰ। ਕਈਆਂ ਤੇ ਤਾਂ ਤਰਸ ਆਣ ਲੱਗ ਪੈਂਦਾ ਵੀ ਜਦੋਂ ਦਾ ਇਹ ਲੱਗਾ ਵਿਚਾਰਾ ਥੱਕ ਜਾਣਾ, ਇਹਨੂੰ ਪਲਾਸ ਫੜਾ ਦਈਏ। ਕਈਆਂ ਨੂੰ ਜਾ ਕੇ ਕਹਿਣਾ ਪੈਂਦਾ, "ਭਰਾਵਾ ਬੱਸ ਕਰ ਦੇ, ਭੁਰ ਜਾਣੀ, ਟੁੱਟ ਜਾਣੀ ਹੁਣ ਜਦੋਂ ਦਾ ਲੱਗਾ।" ਅੱਛਾ, ਉਹ ਇੰਨੀ ਤਿੱਖੀ ਕਰੀ ਜਾਣਗੇ, ਸਮਝ ਨਹੀਂ ਆਂਦੀ ਵੀ ਇਹਦੀ ਸੂਈ ਬਣਾ ਕੇ ਕਰਨਾ ਕੀ ਏ। ਉਹਦਾ ਡਰ ਹੀ ਲੱਗਾ ਰਹਿੰਦਾ ਵੀ ਇਹਨੇ ਜਿੰਨੀ ਤਿੱਖੀ ਕਰ ਲਈ ਏ ਨਾ, ਇਹਨੇ ਆਪਣੇ ਬੱਚੇ ਦੀ ਪੱਪੀ ਲੈਣ ਲੱਗੇ ਉਹਦੀ ਅੱਖ ਕੱਢ ਦੇਣੀ ਬਾਹਰ।
ਹੁਣ ਸਟਾਈਲ ਹੁੰਦਾ ਨਾ ਜੀ ਆਪੋ ਆਪਣਾ। ਅੱਛਾ, ਕਈ ਹੁੰਦੇ ਨੇ ਵਿਚਾਰੇ ਸਵੇਰੇ ਬਹੁਤ ਤਿਆਰ ਹੋ ਕੇ ਜਾਂਦੇ ਨੇ, ਮੁੱਛਾਂ ਖੜ੍ਹੀਆਂ ਕਰਕੇ ਸਾਰਾ ਦਿਨ ਫੈਕਟਰੀ 'ਚ ਕੰਮ ਕਰਨਾ, ਉਹ ਜਦੋਂ ਵਾਪਸ ਆਉਣਾ ਉਹ ਡਿੱਗ ਪੈਂਦੀਆਂ ਨੇ। ਸਵੇਰੇ ਤੇ ਮੁੱਛਾਂ ਇਦਾਂ ਹੁੰਦੀਆਂ ਭਾਵੇਂ ਉੱਤੇ ਚਾਬੀ ਟੰਗ ਦਿਓ ਕਾਰ ਦੀ। ਅੱਛਾ, ਪਰ ਹੁਣ ਸ਼ਾਮ ਨੂੰ ਥੱਕ ਜਾਂਦੇ ਕੰਮ ਕੁਮ ਕਰਕੇ, ਉਦੋਂ ਹਾਲਤ ਇਹ ਹੁੰਦੀ ਸਵੇਰੇ ਜਦੋਂ ਘਰੋਂ ਕੰਮ ਤੇ ਜਾਣਾ ਲੱਗਣਾ ਜਦੋਂ 10 ਵੱਜ ਕੇ 10 ਮਿੰਟ ਹੋਏ ਨੇ, ਕਲੌਕ ਤੇ ਹੁੰਦੇ ਨਾ 10 ਵੱਜ ਕੇ 10 ਮਿੰਟ, ਤੇ ਜਦੋਂ ਸ਼ਾਮੀ ਵਾਪਸ ਆਣਾ 4 ਵੱਜ ਕੇ 40 ਮਿੰਟ ਹੋਏ ਹੁੰਦੇ। ਪੰਜਾਬੀਆਂ ਦਾ ਸਟਾਈਲ ਥੋੜ੍ਹਾ ਜਿਹਾ ਲਾਊਡ ਹੁੰਦਾ ਬਾਕੀ ਦੁਨੀਆ ਨਾਲੋਂ। ਪੰਜਾਬੀ ਹਰ ਕੰਮ 'ਚ ਲਾਊਡ ਹੁੰਦੇ ਨੇ, ਕੋਈ ਗੱਲ ਹੋਵੇ ਇਹਨਾਂ ਦਾ ਛੋਟਾ ਐਕਸਪ੍ਰੈਸ਼ਨ ਆ ਹੀ ਨਹੀਂ ਸਕਦਾ। ਅੰਗਰੇਜ਼ ਵੇਖੀ ਦੇ ਨੇ ਬਾਹਰ, ਅੰਗਰੇਜ਼ਾਂ ਦੇ ਘਰ ਬੱਚਾ ਜੰਮ ਪਏ ਜਾਂ ਉਹਨਾਂ ਦੇ ਘਰ ਕੋਈ ਮਰ ਜੇ, ਉਹਨਾਂ ਦੀ ਆਵਾਜ਼ ਇੰਨੀ ਕੁ ਆਉਂਦੀ ਹੈ, ਉਹ ਆਪ ਘੱਟ ਬੋਲਦੇ ਨੇ, ਗਲੇ 'ਚੋਂ ਡੱਡੂ ਜ਼ਿਆਦਾ ਬੋਲਦਾ ਉਹਨਾਂ ਦਾ। ਉਹ ਪਤਾ ਨਹੀਂ ਲੱਗਦਾ ਅਫਸੋਸ ਕਰ ਰਹੇ ਨੇ ਕਿ ਵਧਾਈ ਦੇ ਰਹੇ ਨੇ। ਤੇ ਸਾਡੇ ਸਿਸਟਮ ਹੀ ਡਿਫਰੈਂਟ ਹੈ। ਕਿਤੇ ਨੂੰਹ ਨੇ ਗਲਤੀ ਨਾਲ ਸੱਸ ਨੂੰ ਕਹਿ ਦਿੱਤਾ ਨਾ, ਬੀਜੀ ਥੋੜੀ ਇਮਲੀ ਮੰਗਾ ਦਿਓ, ਵਾਹਿਗੁਰੂ ਵਾਹਿਗੁਰੂ ਮੁਬਾਰਕਾਂ ਮੁਬਾਰਕਾਂ, ਫੋਨ ਲਾ ਦੇਣੇ ਕੁੜਮਾਂ ਨੂੰ ਵੀ, ਮੁਬਾਰਕਾਂ ਜੀ ਨਾਨਾ ਜੀ ਬਣਨ ਵਾਲੇ ਹੋ, ਜੀਤਿਆ ਮੈਂ ਪਾਪਾ ਬਣਨ ਵਾਲਾ, ਤੂੰ ਪਾਪਾ ਬਣਨ ਵਾਲਾ, ਉਧਰ ਵੇ ਤੂੰ ਚਾਚਾ ਬਣਨ ਵਾਲਾ, ਤਾਇਆ ਬਣਨ ਵਾਲਾ। ਉਹ ਨੂੰਹ ਨੂੰ ਕਹਿਣਾ ਪੈਂਦਾ ਮੰਮੀ ਇੰਨੀ ਖੱਪ ਨਾ ਪਾਓ, ਮੈਂ ਚਟਨੀ ਬਣਾਉਣ ਵਾਸਤੇ ਮੰਗਾ ਰਹੀ ਹਾਂ। ਲਾਊਡ ਹੁੰਦੇ ਨੇ ਹਰ ਗੱਲ 'ਚ ਹੀ ਲਾਊਡ। ਹਸਪਤਾਲਾਂ 'ਚ ਉੱਥੇ ਮੈਂ ਵੇਖਿਆ ਅੰਗਰੇਜ਼ ਅੱਧਾ ਵੱਢਿਆ ਪਿਆ ਹੋਵੇ ਨਾ ਵਿਚਾਰਾ, ਲੱਤ ਵੀ ਪਰੇ ਪਈ ਹੋਵੇ, ਬਾਂਹ ਵੀ ਪਈ, ਤਾਂ ਵੀ ਉਹਨੂੰ ਪੁੱਛੋ ਕਿ
No, I'm okay, I'm fine, I'm good, no worries, no worries, I'm good.
ਤੇ ਸਾਡੇ ਹਸਪਤਾਲ 'ਚ ਜਾ ਕੇ ਵੇਖੋ ਬਾਹਰ ਹੀ
ਆ ਪਾਪਾ, ਪਾਪਾ ਜੀ,
ਚੀਕਾਂ ਵੱਜ ਰਹੀਆਂ। ਉਹਨਾਂ ਨੂੰ ਪੁੱਛੋ ਵੀ ਭੈਣ ਜੀ ਕੀ ਪ੍ਰੋਬਲਮ ਕੀ ਤੁਹਾਨੂੰ?
ਮੈਨੂੰ ਕੁਛ ਨਹੀਂ ਪਾਪਾ ਜੀ।
ਬੰਦਾ ਪੁੱਛੇ ਵੀ ਪਾਪਾ ਜੀ ਨੂੰ ਰੋ ਲੈਂਦੇ, ਤੂੰ ਕਿਉਂ ਰੋਈ ਜਾਂਦੀ? ਤੇ ਉਧਰੋਂ ਭਰਾ ਮੇਰੇ ਨੇ ਮੇਰਾ ਰਿਜ਼ਲਟ ਦੇਖ, ਮੈਂ ਆ ਰਿਹਾ ਰਿਜ਼ਲਟ ਦੇਖ ਕੇ ਭਰਾ ਗੇਟ ਤੇ ਖੜਾ, ਮੈਂ ਅਜੇ ਮੋੜ ਮੁੜਿਆ ਹੀ ਆ, ਕਿੱਦਾਂ ਉੱਡ ਗਿਆ ਗਿਆ? ਉਹ ਬੰਦਾ ਪੁੱਛੇ ਘਰ ਆ ਲੈਂਦੇ, ਕਿਉਂ ਮਹੱਲੇ 'ਚ ਬੇਇੱਜ਼ਤੀ ਕਰਾ ਰਿਹਾ? ਘਰ ਆ ਕੇ ਦੱਸ ਦਿਆਂਗਾ ਫੇਲ ਹੋ ਗਿਆ। ਕਾਹਦੀ ਕਾਹਲੀ ਪਈ ਹੈ, ਘਰ ਹੀ ਆਣਾ ਯਾਰ, ਮੈਂ ਘਰ ਆ ਕੇ ਦੱਸ।